ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਅੰਕ 4। ਕੈਨੇਡਾ ਅਤੇ 1970ਵਿਆਂ ਦੇ ਅੰਤ ਵਿੱਚ ਸਿੱਖ ਭਾਈਚਾਰਾ। ਨਵੰਬਰ 1975 ਦੇ ਅੰਤ ਵਿੱਚ ਮੇਰੇ ਅਫਸਰਾਂ ਨੇ ਮੈਨੂੰ ਦੱਸਿਆ ਕਿ ਫਰਵਰੀ 1976 ਦੇ ਅੰਤ ਤੱਕ ਗੰਗਟੋਕ ਤੋਂ ਨਵੀਂ ਦਿੱਲੀ ਜਾਣ ਲਈ ਤਿਆਰ ਰਹੋ ਤੇ ਕੈਨੇਡਾ ਦੇ ਓਟਵਾ ਸ਼ਹਿਰ ਵਿੱਚ ਭਾਰਤ ਦੇ ਹਾਈ ਕਮਿਸ਼ਨ ਵਿੱਚ ਪਹਿਲੇ ਸਕੱਤਰ ਵਜੋਂ ਸੇਵਾਵਾਂ ਦੇਣ ਲਈ ਵੀ ਤਿਆਰੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਆਮ ਪ੍ਰਕਿਰਿਆ ਮੁਤਾਬਕ ਸਾਰੀਆਂ ਰਸਮੀ ਕਾਰਵਾਈਆਂ ਪੂਰੀਆਂ ਕਰਨ ਉਪਰੰਤ ਮੈਂ ਜੂਨ 1976 ਵਿੱਚ ਆਟਵਾ ਪਹੁੰਚ ਜਾਣਾ ਸੀ। ਪਰ ਆਟਵਾ ਮੇਰੇ ਤੋਂ ਪਹਿਲਾਂ ਸੇਵਾ ਨਿਯੁਕਤ ਸ਼ਮਸ਼ੇਰ ਸਿੰਘ IPS 1957 batch Rajasthan ਦੀਆਂ ਕੁਝ ਹੋਰ ਯੋਜਨਾਵਾਂ ਸਨ। ਉਹ ਆਟਵਾ ਵਿਖੇ ਆਪਣਾ ਕਾਰਜਕਾਲ ਵਧਾਉਣਾ ਚਾਹੁੰਦੇ ਸਨ। ਇਸ ਲਈ ਉਹਨਾਂ ਨੇ ਮੌਂਟਰੀਅਲ ਸਮਰ ਓਲੰਪਿਕਸ 17 ਜੁਲਾਈ ਤੋਂ 1 ਅਗਸਤ 1976 ਵਿੱਚ ਕੋਈ ਮਾਮੂਲੀ ਕਾਰਜ ਹੱਥ ਵਿੱਚ ਲੈ ਲਿਆ ਸੀ। ਸੋ ਮੈਨੂੰ ਓਲੰਪਿਕਸ ਖਤਮ ਹੋਣ ਤੱਕ ਦਿੱਲੀ ਵਿੱਚ ਹੀ ਸਬਰ ਕਰਨਾ ਪਿਆ। ਜਦੋਂ ਮੈਂ ਆਟਵਾ ਲਈ ਰਵਾਨਾ ਹੋਣ ਦੀ ਉਡੀਕ ਕਰ ਰਿਹਾ ਸੀ ਤਾਂ ਜੋ ਸ਼ਮਸ਼ੇਰ ਸਿੰਘ ਤੋਂ ਚਾਰਜ ਸੰਭਾਲਿਆ ਜਾ ਸਕੇ, ਉਹ ਅਚਾਨਕ ਨਵੀਂ ਦਿੱਲੀ ਪਹੁੰਚ ਗਏ। ਇੱਥੇ ਪਹੁੰਚਣ ਦੇ ਇੱਕ ਹਫ਼ਤੇ ਦੇ ਅੰਦਰ ਹੀ ਸ਼ਮਸ਼ੇਰ ਸਿੰਘ ਨੇ ਸੇਵਾ ਤੋਂ ਅਸਤੀਫਾ ਸੌਂਪ ਦਿੱਤਾ, ਜਦੋਂ ਕਿ ਉਹਨਾਂ ਦੀਆਂ ਸੇਵਾਵਾਂ ਦੇ 20 ਸਾਲ ਪੂਰੇ ਹੋਣ ਵਿੱਚ ਸਿਰਫ ਇੱਕ ਸਾਲ ਹੀ ਬਾਕੀ ਸੀ, ਜੋ ਕਿ ਪੈਨਸ਼ਨ ਹਾਸਲ ਕਰਨ ਲਈ ਘੱਟੋ-ਘੱਟ ਸ਼ਰਤ ਹੁੰਦੀ ਹੈ। ਇੱਕ ਸਾਲ ਪੂਰਾ ਕਰਨ ਨਾਲ ਉਹ ਉਸ ਪੈਨਸ਼ਨ ਦੇ ਹੱਕਦਾਰ ਹੁੰਦੇ। ਅਸਤੀਫਾ ਦੇਣ ਤੋਂ ਕੁਝ ਦਿਨਾਂ ਬਾਅਦ ਹੀ ਉਹ ਵਾਪਸ ਕੈਨੇਡਾ ਚਲੇ ਗਏ। ਹਰ ਕੋਈ ਹੈਰਾਨ ਸੀ ਕਿ ਆਟਵਾ ਵਾਪਸੀ ਕਰਨ ਲਈ ਉਹਨਾਂ ਨੇ ਕਿਹੜੇ ਪਾਸਪੋਰਟ ਦੀ ਵਰਤੋਂ ਕੀਤੀ ਸੀ, ਕਿਉਂਕਿ ਕੂਟਨੀਤਿਕ ਪਾਸਪੋਰਟ ਤਾਂ ਉਹ ਪਹਿਲਾਂ ਹੀ ਜਮ੍ਹਾਂ ਕਰਵਾ ਚੁੱਕੇ ਸਨ। ਵਿਦੇਸ਼ ਮੰਤਰਾਲੇ ਵੱਲੋਂ ਕੀਤੀ ਗਈ ਪੜਤਾਲ ਤੋਂ ਖੁਲਾਸਾ ਹੋਇਆ ਕਿ ਆਟਵਾ ਵਿਖੇ ਸਥਿਤ ਭਾਰਤੀ ਹਾਈ ਕਮਿਸ਼ਨ ਦੁਆਰਾ ਜਾਰੀ ਕੀਤੇ ਗਏ ਇੱਕ ਸਧਾਰਨ ਪਾਸਪੋਰਟ ਰਾਹੀਂ ਉਹ ਵਾਪਸ ਆਟਵਾ ਪਹੁੰਚ ਗਏ ਸਨ। ਇਹ ਪਾਸਪੋਰਟ ਉਹਨਾਂ ਨੇ ਆਪਣੇ ਤਬਾਦਲੇ ਤੋਂ ਕੁਝ ਮਹੀਨੇ ਪਹਿਲਾਂ ਹੀ ਹਾਈ ਕਮਿਸ਼ਨਰ ਉਮਾ ਸ਼ੰਕਰ ਬਾਜਪਾਈ ਦੀ ਮਨਜ਼ੂਰੀ ਨਾਲ ਪ੍ਰਾਪਤ ਕੀਤਾ ਸੀ। ਉਮਾ ਸ਼ੰਕਰ ਬਾਜਪਾਈ ਕੇ.ਐਸ. ਬਾਜਪਾਈ ਦੇ ਵੱਡੇ ਭਰਾ ਸਨ, ਜੋ ਗੰਗਟੋਕ ਵਿੱਚ ਮੇਰੀ ਨਿਯੁਕਤੀ ਦੌਰਾਨ ਉੱਥੇ ਰਾਜਨੀਤਿਕ ਅਧਿਕਾਰੀ ਸਨ। ਸ਼ਮਸ਼ੇਰ ਸਿੰਘ ਨੇ ਇਸ ਦਲੀਲ ਨਾਲ ਇਹ ਪਾਸਪੋਰਟ ਲਿਆ ਸੀ ਕਿ ਇੱਕ ਵੱਖਰੇ ਸਾਧਾਰਨ ਪਾਸਪੋਰਟ ਨਾਲ ਉਸ ਨੂੰ ਸਾਨ ਫਰਾਂਸਿਸਕੋ ਅਤੇ ਲਾਸ ਏਂਜਲਸ ਖੇਤਰਾਂ ਵਿੱਚ ਆਪਣੇ ਸੂਤਰਾਂ ਨਾਲ ਸੰਪਰਕ ਕਰਨ ਵਿੱਚ ਆਸਾਨੀ ਰਹੇਗੀ। ਸਪਸ਼ਟ ਹੈ ਕਿ ਵਿਦੇਸ਼ ਮੰਤਰਾਲੇ ਨੇ ਹਾਈ ਕਮਿਸ਼ਨਰ ਨੂੰ ਉਹਨਾਂ ਦੀ ਮਨਜ਼ੂਰੀ ਤੋਂ ਬਿਨਾਂ ਸ਼ਮਸ਼ੇਰ ਸਿੰਘ ਨੂੰ ਸਧਾਰਨ ਪਾਸਪੋਰਟ ਦੇਣ ਦਾ ਕਾਰਨ ਪੁੱਛਿਆ, ਪਰ ਬਾਜਪਾਈ ਨੂੰ ਨਹੀਂ ਪਤਾ ਸੀ ਕਿ ਸ਼ਮਸ਼ੇਰ ਸਿੰਘ ਦੀਆਂ ਉਸ ਪਾਸਪੋਰਟ ਦੀ ਵਰਤੋਂ ਕਰਨ ਦੀਆਂ ਹੋਰ ਯੋਜਨਾਵਾਂ ਸਨ। ਆਪਣਾ ਕੂਟਨੀਤਿਕ ਪਾਸਪੋਰਟ ਜਮ੍ਹਾਂ ਕਰਵਾਉਣ ਉਪਰੰਤ ਸ਼ਮਸ਼ੇਰ ਨੇ ਸਪਸ਼ਟ ਤੌਰ ਤੇ ਨਵੀਂ ਦਿੱਲੀ ਵਿਖੇ ਸਥਿਤ ਕੈਨੇਡੀਅਨ ਹਾਈ ਕਮਿਸ਼ਨ ਤੋਂ ਆਪਣੇ ਆਮ ਪਾਸਪੋਰਟ ਉੱਤੇ ਹੀ ਇਮੀਗ੍ਰੇਸ਼ਨ ਵੀਜ਼ਾ ਪ੍ਰਾਪਤ ਕੀਤਾ ਸੀ। ਇਹ ਸਭ ਇੰਤਜ਼ਾਮ ਸ਼ਮਸ਼ੇਰ ਨੇ ਨਵੀਂ ਦਿੱਲੀ ਲਈ ਰਵਾਨਾ ਹੋਣ ਤੋਂ ਪਹਿਲਾਂ ਹੀ ਜਾਂ ਤਾਂ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ, ਜੋ ਕਿ ਉਸ ਵੇਲੇ ਉਹੀ ਕੰਮ ਕਰਦੀ ਸੀ ਜੋ ਹੁਣ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਦੁਆਰਾ ਕੀਤਾ ਜਾਂਦਾ ਹੈ, ਜਾਂ ਫਿਰ ਆਟਵਾ ਵਿਖੇ ਕੈਨੇਡੀਅਨ ਇਮੀਗ੍ਰੇਸ਼ਨ ਅਫਸਰਾਂ ਦੀ ਮਦਦ ਨਾਲ ਕਰ ਲਿਆ ਹੋਵੇਗਾ।
ਸਪਸ਼ਟ ਤੌਰ ਤੇ ਇਹ ਮੰਨਿਆ ਜਾ ਸਕਦਾ ਹੈ ਕਿ ਇੰਨੀ ਵੱਡੀ ਮਿਹਰਬਾਨੀ ਦੇ ਬਦਲੇ ਸ਼ਮਸ਼ੇਰ ਨੇ ਆਪਣੇ ਅਹੁਦੇ ਨਾਲ ਸਮਝੌਤਾ ਕੀਤਾ ਹੋਵੇਗਾ ਅਤੇ ਇਸ ਦੇ ਨਾਲ ਹੀ ਵਿਭਾਗ ਰਾਅ ਬਾਰੇ ਕੋਈ ਅਹਿਮ ਜਾਣਕਾਰੀ ਵੀ RCMP, Royal Canadian Mounted Police ਨਾਲ ਸਾਂਝੀ ਕੀਤੀ ਹੋਵੇਗੀ। ਮੌਂਟਰੀਅਲ ਮੀਰਾਬੇਲ ਕੌਮਾਂਤਰੀ ਹਵਾਈ ਅੱਡੇ ਉੱਤੇ ਪਹੁੰਚਣ ਤੇ ਇਮੀਗ੍ਰੇਸ਼ਨ ਯੂਨਿਟ ਦੇ ਮੁਖੀ ਦੁਆਰਾ ਮੇਰੀ ਇੱਕ ਇੰਟਰਵਿਊ ਲਈ ਗਈ। ਇਸ ਤੱਥ ਦੇ ਬਾਵਜੂਦ ਕਿ ਮੇਰੇ ਪਰਿਵਾਰ ਅਤੇ ਮੇਰੇ ਕੋਲ ਕੂਟਨੀਤਿਕ ਪਾਸਪੋਰਟ ਸਨ, ਇਸ ਤੱਥ ਦੇ ਬਾਵਜੂਦ ਕਿ ਮੈਂ ਭਾਰਤੀ ਹਾਈ ਕਮਿਸ਼ਨ ਵਿੱਚ ਇੱਕ ਡਿਪਲੋਮੈਟ ਵਜੋਂ ਸੇਵਾਵਾਂ ਨਿਭਾਉਣ ਲਈ ਆਇਆ ਸੀ ਅਤੇ ਇਸ ਦੇ ਬਾਵਜੂਦ ਵੀ ਕਿ ਭਾਰਤੀ ਹਾਈ ਕਮਿਸ਼ਨ ਦਾ ਇੱਕ ਮੱਧ ਪੱਧਰੀ ਅਧਿਕਾਰੀ ਸਾਡੇ ਸਵਾਗਤ ਲਈ ਪਹਿਲਾਂ ਤੋਂ ਪਹੁੰਚਿਆ ਹੋਇਆ ਸੀ, ਮੈਂ ਸਿਰਫ ਇਹ ਅਨੁਮਾਨ ਲਗਾ ਸਕਦਾ ਹਾਂ ਕਿ ਇਸ ਇੰਟਰਵਿਊ ਦਾ ਉਦੇਸ਼ ਇਹ ਘੋਖਣਾ ਤੇ ਮੁਲਾਂਕਣ ਕਰਨਾ ਸੀ ਕਿ ਕੀ ਮੈਂ ਵੀ ਇੱਕ ਸੰਭਾਵੀ ਸਾਧਨ ਹੋ ਸਕਦਾ ਹਾਂ ਜੋ ਸ਼ਮਸ਼ੇਰ ਦੇ ਨਕਸ਼ੇ ਕਦਮਾਂ ਉੱਤੇ ਚੱਲਣ ਲਈ ਤਿਆਰ ਹੋਵੇ। ਸਾਨੂੰ ਅੱਧੇ ਘੰਟੇ ਦੇ ਇੰਤਜ਼ਾਰ ਤੋਂ ਬਾਅਦ ਜਾਣ ਦਿੱਤਾ ਗਿਆ। ਅਗਲੀ ਸਵੇਰ ਜਦੋਂ ਮੈਂ ਹਾਈ ਕਮਿਸ਼ਨਰ ਨਾਲ ਸੰਪਰਕ ਕੀਤਾ ਤਾਂ ਪਤਾ ਲੱਗਾ ਕਿ ਉਹਨਾਂ ਨੂੰ ਇਸ ਘਟਨਾ ਬਾਰੇ ਪਤਾ ਸੀ ਅਤੇ ਮੀਰਾਬੇਲ ਹਵਾਈ ਅੱਡੇ ਉੱਤੇ ਮੇਰੇ ਤੇ ਮੇਰੇ ਪਰਿਵਾਰ ਨਾਲ ਕੀਤੇ ਗਏ ਵਿਹਾਰ ਦੀ ਨਿੰਦਾ ਕਰਦੇ ਹੋਏ ਕੈਨੇਡੀਅਨ ਵਿਦੇਸ਼ ਦਫ਼ਤਰ ਨੂੰ ਇੱਕ ਜ਼ਬਾਨੀ ਨੋਟ ਭੇਜ ਦਿੱਤਾ ਗਿਆ ਸੀ। ਸ਼ਮਸ਼ੇਰ ਸਿੰਘ ਦੀ ਘਟਨਾ ਤੋਂ ਬਾਅਦ ਹਾਈ ਕਮਿਸ਼ਨਰ ਅਤੇ ਕੁਝ ਸੀਨੀਅਰ ਅਧਿਕਾਰੀਆਂ ਦਾ ਰਵੱਈਆ ਮੇਰੇ ਪ੍ਰਤੀ ਜ਼ਰਾ ਠੰਡਾ ਸੀ। ਮੈਂ ਹਾਲਾਂਕਿ ਉਹਨਾਂ ਨਾਲ ਸਬੰਧ ਸੁਧਾਰਨ ਦੀ ਪੂਰੀ ਕੋਸ਼ਿਸ਼ ਕਰਦਾ ਰਿਹਾ, ਪਰ ਜਦੋਂ ਤੱਕ ਵਾਜਪਾਈ ਹਾਈ ਕਮਿਸ਼ਨਰ ਬਣੇ ਰਹੇ, ਮੈਂ ਉਹਨਾਂ ਦਾ ਭਰੋਸਾ ਨਹੀਂ ਜਿੱਤ ਸਕਿਆ, ਜੋ ਕਿ ਵਿਦੇਸ਼ਾਂ ਵਿੱਚ ਕੰਮ ਕਰ ਰਹੇ ਰਾਅ ਦੇ ਅਧਿਕਾਰੀਆਂ ਦੇ ਨਿਰਵਿਘਨ ਕਾਰਜ ਲਈ ਲਾਜ਼ਮੀ ਹੁੰਦਾ ਹੈ। ਚੀਜ਼ਾਂ ਮਹੱਤਵਪੂਰਨ ਤਰੀਕਿਆਂ ਨਾਲ ਬਦਲਣ ਲੱਗੀਆਂ ਜਦੋਂ ਵਾਜਪਾਈ ਤੋਂ ਬਾਅਦ ਮਹਿਬੂਬ ਅਹਿਮਦ ਬਰਮਾ ਵਿਖੇ ਇੰਡੀਅਨ ਨੈਸ਼ਨਲ ਆਰਮੀ ਵਿੱਚ ਨੇਤਾਜੀ ਸੁਭਾਸ਼ ਚੰਦਰ ਬੋਸ ਦੇ ਇੱਕ ਸਾਬਕਾ ਅਫਸਰ ਸਾਥੀ ਅਤੇ ਉਹਨਾਂ ਦੇ ਬਾਅਦ ਬੜੇ ਸੰਜਮੀ ਤੇ ਸਾਵਧਾਨ ਜਨਰਲ TN Raina ਨੇ ਉਹਨਾਂ ਦੀ ਥਾਂ ਲਈ, ਜੋ ਫੌਜ ਦੇ ਸਾਬਕਾ ਮੁਖੀ ਵੀ ਰਹਿ ਚੁੱਕੇ ਸਨ। ਜਿੱਥੋਂ ਤੱਕ ਮੇਰੇ ਸੰਚਾਲਨ ਕੰਮ ਦਾ ਸਵਾਲ ਸੀ, ਮੈਂ ਇਸ ਪੱਖੋਂ ਸੁਚੇਤ ਸਾਂ ਕਿ ਸ਼ਮਸ਼ੇਰ ਨੇ ਆਪਣੀ ਨੌਕਰੀ ਅਤੇ ਆਪਣੇ ਸੂਤਰਾਂ ਨਾਲ ਪੂਰੀ ਤਰ੍ਹਾਂ ਸਮਝੌਤਾ ਕੀਤਾ ਹੋਵੇਗਾ। ਇਸ ਲਈ ਮੈਂ ਕੁਝ ਸਮੇਂ ਲਈ ਆਪਣੀ ਮੌਜੂਦਗੀ ਨਾ ਦਿਖਾਉਂਦੇ ਹੋਏ ਸ਼ਮਸ਼ੇਰ ਦੇ ਸਾਰੇ ਸੂਤਰਾਂ ਨਾਲੋਂ ਸਬੰਧ ਤੋੜ ਦਿੱਤੇ। ਪਹਿਲੇ ਸਿੱਖ ਵਸਨੀਕ। ਇਸ ਤੋਂ ਪਹਿਲਾਂ ਕਿ ਮੈਂ ਆਪਣੇ ਆਟਵਾ ਦੇ ਕਾਰਜਕਾਲ ਸਤੰਬਰ 1976 ਤੋਂ ਸਤੰਬਰ 1979 ਬਾਰੇ ਦੱਸਾਂ, ਇਹ ਜ਼ਰੂਰੀ ਹੈ ਕਿ ਸਿੱਖਾਂ ਦੇ ਕੈਨੇਡਾ ਵਿੱਚ ਆਵਾਸ ਦੇ ਇਤਿਹਾਸ ਉੱਤੇ ਜ਼ਰਾ ਨਜ਼ਰ ਮਾਰ ਲਈ ਜਾਵੇ। ਕੇਸਰ ਸਿੰਘ, ਜੋ ਕਿ ਬ੍ਰਿਟਿਸ਼ ਭਾਰਤੀ ਫੌਜ ਦੀ ਸਿੱਖ ਲਾਂਸਰਸ ਐਂਡ ਇਨਫੈਂਟਰੀ ਰੈਜੀਮੈਂਟ ਵਿੱਚ ਰਿਸਾਲਦਾਰ ਮੇਜਰ ਸੀ, ਨੂੰ ਕੈਨੇਡਾ ਦਾ ਪਹਿਲਾ ਸਿੱਖ ਵਸਨੀਕ ਮੰਨਿਆ ਜਾਂਦਾ ਹੈ। ਉਹ ਉਹਨਾਂ ਸਿੱਖ ਅਧਿਕਾਰੀਆਂ ਦੇ ਇੱਕ ਸਮੂਹ ਵਿੱਚ ਸ਼ਾਮਲ ਸੀ ਜੋ ਪ੍ਰਸ਼ਾਂਤ ਮਹਾਸਾਗਰ ਦੇ ਰਸਤੇ ਵਾਪਸ ਭਾਰਤ ਜਾ ਰਹੇ ਸਨ। ਇਹ ਸਭ 1897 ਈਸਵੀ ਵਿੱਚ ਲੰਡਨ ਵਿੱਚ ਮਹਾਰਾਣੀ ਵਿਕਟੋਰੀਆ ਦੇ ਡਾਇਮੰਡ ਜੁਬਲੀ ਸਮਾਗਮ ਵਿੱਚ ਹਿੱਸਾ ਲੈਣ ਤੋਂ ਬਾਅਦ ਕੈਨੇਡਾ ਰਾਹੀਂ ਹੁੰਦੇ ਹੋਏ ਭਾਰਤ ਵਾਪਸ ਪਰਤ ਰਹੇ ਸਨ। ਸਿੰਗਾਪੁਰ ਅਤੇ ਹਾਂਗਕਾਂਗ ਵਿੱਚ ਵਸ ਗਏ ਸਿੱਖਾਂ ਅਤੇ ਉਹਨਾਂ ਦੇ ਦੋਸਤ ਰਿਸ਼ਤੇਦਾਰਾਂ ਨੇ ਵੀ ਕੈਨੇਡਾ ਜਾਣਾ ਸ਼ੁਰੂ ਕਰ ਦਿੱਤਾ। ਸ਼ੁਰੂਆਤ ਵਿੱਚ ਇਹ ਸਭ ਵੈਂਕੂਵਰ ਅਤੇ ਇਸ ਦੇ ਉਪਨਗਰਾਂ ਵਿੱਚ ਆ ਵਸੇ। ਮੁੱਖ ਤੌਰ ਤੇ ਵੈਂਕੂਵਰ ਦੇ ਤੁਲਨਾਤਮਕ ਤੌਰ ਤੇ ਨਿੱਘੇ ਜਲਵਾਯੂ ਅਤੇ ਪ੍ਰਸ਼ਾਂਤ ਮਹਾਸਾਗਰ ਰਾਹੀਂ ਆਸਾਨ ਪਹੁੰਚ ਦੇ ਕਾਰਨ, ਅਤੇ ਫਿਰ ਜਲਦੀ ਹੀ ਉੱਥੋਂ ਯੂਬਾ ਸਿਟੀ, ਸਾਨ ਫਰਾਂਸਿਸਕੋ ਅਤੇ ਅਮਰੀਕਾ ਦੇ ਸੈਕਰਾਮੈਂਟੋ ਖੇਤਰਾਂ ਤੱਕ ਫੈਲ ਗਏ। ਉਹਨਾਂ ਵਿੱਚੋਂ ਜ਼ਿਆਦਾਤਰ ਨੂੰ ਖੇਤੀਬਾੜੀ ਅਤੇ ਲੱਕੜ ਵੱਢਣ ਦੇ ਕੰਮ ਵਿੱਚ ਰੋਜ਼ਗਾਰ ਮਿਲ ਗਿਆ, ਖਾਸ ਕਰਕੇ ਵੈਂਕੂਵਰ ਅਤੇ ਇਸ ਦੇ ਨੇੜੇ ਤੇੜੇ ਦੇ ਖੇਤਰਾਂ ਵਿੱਚ। ਹੌਲੀ-ਹੌਲੀ ਉਹਨਾਂ ਨੇ ਦੂਜੇ ਕਿੱਤਿਆਂ ਯਾਨੀ ਪੇਸ਼ਿਆਂ ਵੱਲ ਵੀ ਜਾਣਾ ਸ਼ੁਰੂ ਕਰ ਦਿੱਤਾ। ਹੁਣ ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੇ ਅਧਿਕਾਰੀ ਆਪਣੇ ਰਾਜ ਵਿੱਚ ਜਾਪਾਨੀਆਂ ਤੇ ਚੀਨੀਆਂ ਦੀ ਆਮਦ ਨੂੰ ਰੋਕਣ ਵਿੱਚ ਰੁੱਝੇ ਹੋਏ ਸਨ, ਇਸ ਲਈ ਘੱਟ ਗਿਣਤੀ ਵਿੱਚ ਪਹੁੰਚਣ ਵਾਲੇ ਸਿੱਖਾਂ ਨੂੰ ਸ਼ੁਰੂਆਤ ਵਿੱਚ ਕੋਈ ਖਾਸ ਸਮੱਸਿਆ ਪੇਸ਼ ਨਹੀਂ ਆਈ। ਨਤੀਜੇ ਵਜੋਂ 1903 ਤੋਂ 1908 ਦੇ ਵਿਚਕਾਰ ਹੀ ਤਕਰੀਬਨ 6000 ਸਿੱਖ ਕੈਨੇਡਾ ਵਿੱਚ ਦਾਖਲ ਹੋ ਗਏ, ਜਿਨ੍ਹਾਂ ਵਿੱਚ ਅੱਧੇ ਦੱਖਣ ਵੱਲ ਅਮਰੀਕਾ ਚਲੇ ਗਏ। ਜਲਦੀ ਹੀ ਉਹਨਾਂ ਨੂੰ ਕੈਨੇਡਾ ਦੇ ਸਿਵਲ ਅਧਿਕਾਰੀਆਂ ਅਤੇ ਯੂਰਪੀ ਮੂਲਾਂ ਦੇ ਕੈਨੇਡੀਅਨ ਮਜ਼ਦੂਰਾਂ ਨਾਲ ਸਮੱਸਿਆਵਾਂ ਪੇਸ਼ ਆਉਣ ਲੱਗੀਆਂ। ਕੈਨੇਡਾ ਸਰਕਾਰ ਨੇ ਕਈ ਕਾਨੂੰਨਾਂ ਰਾਹੀਂ ਦੇਸ਼ ਵਿੱਚ ਦੱਖਣੀ ਏਸ਼ੀਆਈ ਲੋਕਾਂ ਦੀ ਆਮਦ ਅਤੇ ਪਹਿਲਾਂ ਤੋਂ ਮੌਜੂਦ ਲੋਕਾਂ ਦੇ ਰਾਜਨੀਤਿਕ ਅਧਿਕਾਰਾਂ ਨੂੰ ਸੀਮਤ ਕਰਨ ਦਾ ਫੈਸਲਾ ਕੀਤਾ। ਪੰਜਾਬੀ ਭਾਈਚਾਰਾ, ਖਾਸ ਕਰਕੇ ਸਿੱਖ ਭਾਈਚਾਰਾ, ਹੁਣ ਤੱਕ ਬ੍ਰਿਟਿਸ਼ ਹਕੂਮਤ ਦਾ ਵਫਾਦਾਰ ਹਿੱਸਾ ਰਿਹਾ ਸੀ, ਤਾਂ ਸੁਭਾਵਿਕ ਤੌਰ ਤੇ ਉਹਨਾਂ ਨੂੰ ਬ੍ਰਿਟਿਸ਼ ਅਤੇ ਰਾਸ਼ਟਰਮੰਡਲ ਸਰਕਾਰਾਂ ਤੋਂ ਬਰਾਬਰ ਵਿਵਹਾਰ ਅਤੇ ਅਧਿਕਾਰਾਂ ਦੀ ਉਮੀਦ ਸੀ, ਜਿਵੇਂ ਅੰਗਰੇਜ਼ ਅਤੇ ਹੋਰ ਗੋਰੇ ਪ੍ਰਵਾਸੀਆਂ ਨੂੰ ਇਹ ਸਭ ਮਿਲਿਆ ਹੋਇਆ ਸੀ। ਨਿਰੰਤਰ ਮਾਰਗ ਯਾਨੀ ਮੂਲ ਸਥਾਨ ਤੋਂ ਚੱਲ ਕੇ ਬਿਨਾਂ ਰੁਕੇ ਕੈਨੇਡਾ ਪਹੁੰਚਣਾ ਕਾਨੂੰਨ ਅਤੇ ਦੱਖਣੀ ਏਸ਼ੀਆਈ ਲੋਕਾਂ ਦੇ ਕੈਨੇਡਾ ਵਿੱਚ ਪ੍ਰਵਾਸ ਨੂੰ ਸੀਮਤ ਕਰਨ ਵਾਲੇ ਹੋਰ ਭੇਦਭਾਵਪੂਰਨ ਢੰਗ ਤਰੀਕਿਆਂ ਕਾਰਨ ਸਿੱਖ ਭਾਈਚਾਰੇ ਅੰਦਰ ਅਸੰਤੋਸ਼, ਵਿਰੋਧ ਪ੍ਰਦਰਸ਼ਨ, ਬਸਤੀਵਾਦ ਵਿਰੋਧੀ ਅਤੇ ਰਾਸ਼ਟਰਵਾਦੀ ਭਾਵਨਾਵਾਂ ਪੈਦਾ ਹੋਈਆਂ। ਨਤੀਜੇ ਵਜੋਂ ਉਹਨਾਂ ਨੇ ਆਪਣੇ ਆਪ ਨੂੰ ਰਾਜਨੀਤਿਕ ਸਮੂਹਾਂ ਵਿੱਚ ਸੰਗਠਿਤ ਕਰਨਾ ਸ਼ੁਰੂ ਕਰ ਦਿੱਤਾ। ਇਹੀ ਸਮਾਂ ਸੀ ਜਦੋਂ ਤਾਰਕਨਾਥ ਦਾਸ ਨੇ ਵੈਂਕੂਵਰ ਤੋਂ ਫ੍ਰੀ ਹਿੰਦੁਸਤਾਨ ਨੂੰ ਪ੍ਰਕਾਸ਼ਿਤ ਕੀਤਾ। ਇਸ ਦੇ ਭਾਰਤ ਵਿੱਚ ਪ੍ਰਕਾਸ਼ਿਤ ਹੋਣ ਤੇ ਅੰਗਰੇਜ਼ ਸਰਕਾਰ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ। ਜੁਲਾਈ 1906 ਵਿੱਚ ਵੈਂਕੂਵਰ ਵਿੱਚ ਖਾਲਸਾ ਦੀਵਾਨ ਸੁਸਾਇਟੀ ਦੀ ਸਥਾਪਨਾ ਕੀਤੀ ਗਈ। ਹਾਲਾਂਕਿ ਇਸ ਦੇ ਉਦੇਸ਼ ਧਾਰਮਿਕ, ਵਿੱਦਿਅਕ ਅਤੇ ਉਦਾਰਵਾਦੀ ਸਨ, ਪਰ ਇਸ ਨੇ ਪ੍ਰਵਾਸ ਅਤੇ ਨਸਲਵਾਦ ਨਾਲ ਜੁੜੀਆਂ ਸਮੱਸਿਆਵਾਂ ਵੱਲ ਵੀ ਧਿਆਨ ਦਿੱਤਾ। 1866 ਸੈਕੰਡ ਐਵਨਿਊ, ਪੱਛਮ ਵੈਂਕੂਵਰ ਵਿਖੇ 26 ਫਰਵਰੀ 1911 ਨੂੰ ਗੁਰਸਿੱਖ ਗੁਰਦੁਆਰੇ ਦੀ ਸਥਾਪਨਾ ਕੀਤੀ ਗਈ। ਬ੍ਰਿਟਿਸ਼ ਕੋਲੰਬੀਆ ਦੇ ਸਿੱਖ ਅਤੇ ਗੈਰ ਸਿੱਖਾਂ ਨੇ ਇਸ ਸਮਾਰੋਹ ਵਿੱਚ ਸ਼ਮੂਲੀਅਤ ਕੀਤੀ ਅਤੇ ਇੱਕ ਸਥਾਨਕ ਅਖਬਾਰ ਨੇ ਇਸ ਸਮਾਗਮ ਬਾਰੇ ਖਬਰ ਵੀ ਲਗਾਈ। ਇਹ ਨਾ ਸਿਰਫ ਉੱਤਰੀ ਅਮਰੀਕਾ ਵਿੱਚ ਸਗੋਂ ਦੱਖਣੀ ਏਸ਼ੀਆ ਤੋਂ ਬਾਹਰ ਦੀ ਦੁਨੀਆ ਦਾ ਪਹਿਲਾ ਗੁਰਦੁਆਰਾ ਸੀ। ਛੇਤੀ ਹੀ ਖਾਲਸਾ ਦੀਵਾਨ ਸੁਸਾਇਟੀ ਦੇ ਗੁਰਦੁਆਰਾ ਪ੍ਰਬੰਧਕ ਵਿੰਗ ਨੇ ਵੈਂਕੂਵਰ, ਵਿਕਟੋਰੀਆ, ਸਰੀ ਤੇ ਗੁਆਂਢੀ ਇਲਾਕਿਆਂ ਵਿੱਚ ਕੁਝ ਹੋਰ ਗੁਰਦੁਆਰੇ ਬਣਾਏ, ਜੋ ਸਿੱਖ ਸਮਾਜਿਕ, ਧਾਰਮਿਕ ਅਤੇ ਰਾਜਨੀਤਿਕ ਗਤੀਵਿਧੀਆਂ ਦੇ ਕੇਂਦਰ ਬਣ ਗਏ।
ਬ੍ਰਿਟਿਸ਼ ਕੋਲੰਬੀਆ ਤੇ ਅਮਰੀਕਾ ਦੇ ਪੱਛਮੀ ਤੱਟ ਤੇ ਵਸੀ ਸਿੱਖਾਂ ਦੀ ਆਬਾਦੀ ਗਦਰ ਲਹਿਰ ਦੌਰਾਨ ਕਾਫੀ ਘਟ ਗਈ ਸੀ, ਜਦੋਂ ਹਜ਼ਾਰਾਂ ਸਿੱਖਾਂ ਨੇ ਆਪਣੀਆਂ ਜਾਇਦਾਦਾਂ ਵੇਚ ਦਿੱਤੀਆਂ ਅਤੇ ਅੰਗਰੇਜ਼ਾਂ ਵਿਰੁੱਧ ਆਜ਼ਾਦੀ ਅੰਦੋਲਨ ਵਿੱਚ ਹਿੱਸਾ ਲੈਣ ਲਈ ਭਾਰਤ ਵਾਪਸ ਚਲੇ ਗਏ। 1908 ਵਿੱਚ ਕੈਨੇਡਾ ਸਰਕਾਰ ਨੇ ਸਿੱਖਾਂ ਲਈ ਕੈਨੇਡਾ ਦੇ ਦਰਵਾਜ਼ੇ ਸਖਤੀ ਨਾਲ ਬੰਦ ਕਰ ਦਿੱਤੇ। ਅਮਰੀਕਾ ਦੇ ਪ੍ਰਸ਼ਾਂਤ ਤੱਟੀ ਰਾਜਾਂ ਤੇ ਬ੍ਰਿਟਿਸ਼ ਕੋਲੰਬੀਆ ਵਿੱਚ 1910 ਤੱਕ ਸਿੱਖ ਕਾਮਿਆਂ ਦਾ ਇੱਕ ਛੋਟਾ ਜਿਹਾ ਸਮੂਹ ਸਥਾਪਿਤ ਹੋ ਗਿਆ। 1919 ਤੋਂ 1947 ਦੇ ਸਮੇਂ ਦੌਰਾਨ, ਜਿਨ੍ਹਾਂ ਨੂੰ ਆਮ ਤੌਰ ਤੇ ਕੈਨੇਡੀਅਨ ਸਿੱਖ ਇਤਿਹਾਸ ਵਿੱਚ ਸ਼ਾਂਤ ਵਰ੍ਹੇ ਕਿਹਾ ਜਾਂਦਾ ਹੈ, ਸਿੱਖ ਆਬਾਦੀ ਦਾ ਆਕਾਰ ਕਾਫੀ ਸੁੰਗੜ ਗਿਆ ਸੀ। ਇਹ ਦੱਸਣਾ ਮੁਸ਼ਕਲ ਹੈ ਕਿ ਇਹਨਾਂ ਸ਼ਾਂਤ ਸਾਲਾਂ ਦੌਰਾਨ ਕਿੰਨੇ ਸਿੱਖਾਂ ਨੇ ਬ੍ਰਿਟਿਸ਼ ਕੋਲੰਬੀਆ ਛੱਡ ਦਿੱਤਾ ਸੀ। ਕੋਈ ਦੱਖਣ ਵੱਲ ਅਮਰੀਕਾ ਚਲੇ ਗਏ ਤੇ ਕੁਝ ਪੰਜਾਬ ਵਾਪਸ ਪਰਤ ਗਏ। ਪਹਿਲੇ ਵਿਸ਼ਵ ਯੁੱਧ ਦੌਰਾਨ ਜੋ ਆਬਾਦੀ 6000 ਦੇ ਲਗਭਗ ਸੀ, ਉਹ ਦੂਜੇ ਵਿਸ਼ਵ ਯੁੱਧ ਤੋਂ ਪਹਿਲਾਂ ਘਟ ਕੇ ਸਿਰਫ 1100 ਰਹਿ ਗਈ। 1951 ਦੀ ਜਨਗਣਨਾ ਅਨੁਸਾਰ ਕੈਨੇਡਾ ਦੇ ਸਿੱਖਾਂ ਦੀ ਗਿਣਤੀ 2148 ਸੀ। ਕੈਨੇਡੀਅਨ ਸਰਕਾਰ ਨੇ 1951 ਵਿੱਚ ਆਪਣੇ ਇਮੀਗ੍ਰੇਸ਼ਨ ਕਾਨੂੰਨਾਂ ਵਿੱਚ ਸੋਧ ਕੀਤੀ ਅਤੇ ਭਾਰਤ ਤੋਂ ਇੱਕ ਸਾਲ ਵਿੱਚ 150 ਨਾਗਰਿਕਾਂ, ਯਾਨੀ ਖੂਨ ਦੇ ਰਿਸ਼ਤੇ ਤੇ ਘਰਵਾਲਾ, ਘਰਵਾਲੀ ਤੋਂ ਇਲਾਵਾ, ਨੂੰ ਲੈਣ ਦਾ ਕੋਟਾ ਬਣਾਇਆ ਗਿਆ, ਜੋ 1957 ਵਿੱਚ ਵਧਾ ਕੇ 300 ਕਰ ਦਿੱਤਾ ਗਿਆ। ਇਮੀਗ੍ਰੇਸ਼ਨ ਕਾਨੂੰਨਾਂ ਵਿੱਚ ਹੋਰ ਢਿੱਲ ਮਿਲਣ ਨਾਲ 1961 ਤੋਂ 1976 ਦੇ ਵਿਚਕਾਰ ਕੈਨੇਡਾ ਵਿੱਚ ਪੰਜਾਬੀਆਂ ਦੀ ਆਬਾਦੀ 20 ਗੁਣਾ ਵਧ ਗਈ। 1950 ਦੇ ਦਹਾਕੇ ਦੇ ਮੱਧ ਤੋਂ ਬਾਅਦ ਹਜ਼ਾਰਾਂ ਹੁਨਰਮੰਦ ਸਿੱਖ ਕੁਝ ਉੱਚ ਸਿੱਖਿਆ ਪ੍ਰਾਪਤ ਕਰਨ ਕੈਨੇਡਾ ਵਿੱਚ ਵਸ ਗਏ, ਖਾਸ ਕਰਕੇ ਟੋਰਾਂਟੋ ਤੋਂ ਵਿੰਡਸਰ ਤੱਕ ਦੇ ਸ਼ਹਿਰੀ ਇਲਾਕੇ ਵਿੱਚ। ਜਿਵੇਂ ਉਹਨਾਂ ਦੀ ਗਿਣਤੀ ਵੱਧਦੀ ਗਈ, ਉਹਨਾਂ ਨੇ ਮੌਂਟਰੀਅਲ ਦੇ ਪੂਰਬ ਵੱਲ ਹਰ ਵੱਡੇ ਸ਼ਹਿਰ ਵਿੱਚ ਅਸਥਾਈ ਗੁਰਦੁਆਰੇ ਸਥਾਪਿਤ ਕਰ ਲਏ, ਜਿਨ੍ਹਾਂ ਚੋਂ ਪੂਰਬੀ ਕੈਨੇਡਾ ਵਿੱਚ ਪਹਿਲਾ ਗੁਰਦੁਆਰਾ 1965 ਵਿੱਚ ਬਣਾਇਆ ਗਿਆ ਸੀ। ਜਦੋਂ ਮੈਂ ਕੈਨੇਡਾ ਵਿੱਚ ਸਾਂ ਤਾਂ ਉਸ ਸਮੇਂ ਉੱਥੇ ਸਿੱਖਾਂ ਦੀ ਗਿਣਤੀ 90,000 ਤੋਂ ਥੋੜ੍ਹੀ ਜ਼ਿਆਦਾ ਸੀ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਬ੍ਰਿਟਿਸ਼ ਕੋਲੰਬੀਆ ਯਾਨੀ ਵੈਂਕੂਵਰ ਇਲਾਕਾ, ਉਸ ਤੋਂ ਬਾਅਦ ਓਨਟਾਰੀਓ ਯਾਨੀ ਟੋਰਾਂਟੋ, ਐਲਬਰਟਾ, ਕੈਲਗਰੀ ਤੇ ਐਡਮਿੰਟਨ, ਮੈਨੀਟੋਬਾ, ਵਿਨੀਪੈਗ ਅਤੇ ਕਿਊਬਿਕ ਮੌਂਟਰੀਅਲ ਪ੍ਰਾਂਤਾਂ ਵਿੱਚ ਰਹਿੰਦੇ ਸਨ। ਰਾਜਧਾਨੀ ਆਟਵਾ ਵਿੱਚ 2500 ਦੇ ਕਰੀਬ ਸਿੱਖ ਰਹਿੰਦੇ ਸਨ। 1981 ਦੀ ਜਨਗਣਨਾ ਸਮੇਂ ਜੋ ਆਬਾਦੀ 94,803 ਸੀ, 1991 ਤੱਕ ਆਉਂਦੇ ਆਉਂਦੇ ਕੈਨੇਡਾ ਵਿੱਚ ਸਿੱਖਾਂ ਦੀ ਆਬਾਦੀ 103.2% ਦੀ ਦਰ ਨਾਲ ਵਧ ਕੇ 1,92,608 ਹੋ ਗਈ ਅਤੇ 2001 ਦੀ ਜਨਗਣਨਾ ਤੱਕ 66% ਦੇ ਵਾਧੇ ਨਾਲ 3,19,802 ਹੋ ਗਈ। 1980 ਦੇ ਦਹਾਕੇ ਦੌਰਾਨ ਸਿੱਖ ਆਬਾਦੀ ਵਿੱਚ ਹੋਇਆ ਇਹ ਅਚਾਨਕ ਵਾਧਾ ਪੰਜਾਬ ਵਿੱਚ ਸਿਆਸੀ ਅਸਥਿਰਤਾ ਨਾਲ ਸੰਬੰਧਿਤ ਪ੍ਰਤੀਤ ਹੁੰਦਾ ਹੈ, ਜਿਸ ਦਾ ਕੁਝ ਲੋਕਾਂ ਨੇ ਸਿਆਸੀ ਸ਼ਰਨ ਮੰਗਣ ਵਾਲਿਆਂ ਵਜੋਂ ਪੇਸ਼ ਹੋ ਕੇ ਫਾਇਦਾ ਉਠਾਇਆ। 2011 ਦੀ ਜਨਗਣਨਾ, ਯਾਨੀ ਅਗਲੀ ਜਨਗਣਨਾ 2021 ਵਿੱਚ ਹੋਣੀ ਹੈ, ਅਨੁਸਾਰ ਕੈਨੇਡਾ ਵਿੱਚ ਸਿੱਖ ਆਬਾਦੀ 4,68,670 ਸੀ, ਜੋ ਕੈਨੇਡਾ ਦੀ ਕੁੱਲ ਆਬਾਦੀ ਦਾ 1.4% ਅਤੇ ਦੁਨੀਆ ਭਰ ਵਿੱਚ ਸਿੱਖਾਂ ਦੀ ਕੁੱਲ ਆਬਾਦੀ ਦਾ 1.96% ਸੀ। 2011 ਦੀ ਜਨਗਣਨਾ ਤੋਂ ਬਾਅਦ ਕੈਨੇਡਾ ਵਿੱਚ ਸਿੱਖ ਆਬਾਦੀ ਵਿੱਚ 30% ਦਾ ਵਾਧਾ ਵੀ ਮੰਨ ਲਈਏ ਤਾਂ ਕੈਨੇਡਾ ਵਿੱਚ ਸਿੱਖਾਂ ਦੀ ਮੌਜੂਦਾ ਆਬਾਦੀ 6 ਲੱਖ ਤੋਂ ਵੱਧ ਹੋਵੇਗੀ।
ਅਕਤੂਬਰ 2019 ਵਿੱਚ ਹੋਈਆਂ ਪਿਛਲੀਆਂ ਕੈਨੇਡੀਅਨ ਸੰਸਦੀ ਚੋਣਾਂ ਵਿੱਚ 338 ਮੈਂਬਰਾਂ ਵਾਲੀ ਸਭਾ ਯਾਨੀ ਹਾਊਸ ਆਫ ਕਾਮਨਜ਼ ਵਿੱਚ 20 ਭਾਰਤੀ ਮੂਲ ਦੇ ਕੈਨੇਡੀਅਨ ਚੁਣੇ ਗਏ ਸਨ। ਇਹਨਾਂ ਵਿੱਚੋਂ 19 ਪੰਜਾਬੀ ਮੂਲ ਦੇ ਸਨ ਤੇ 18 ਸਿੱਖ ਸਨ। 18 ਸਿੱਖਾਂ ਵਿੱਚੋਂ 13 ਸੱਤਾਧਾਰੀ ਲਿਬਰਲ ਪਾਰਟੀ ਵੱਲੋਂ ਚੁਣੇ ਗਏ ਸਨ, 4 ਕੰਜ਼ਰਵੇਟਿਵ ਪਾਰਟੀ ਵੱਲੋਂ ਅਤੇ 1 ਨਿਊ ਡੈਮੋਕ੍ਰੈਟਿਕ ਪਾਰਟੀ ਵੱਲੋਂ ਚੁਣੇ ਗਏ ਸਨ। 10 ਸਿੱਖ ਸੰਸਦ ਮੈਂਬਰ ਓਂਟਾਰੀਓ ਪ੍ਰਾਂਤ, 4 ਬ੍ਰਿਟਿਸ਼ ਕੋਲੰਬੀਆ ਤੋਂ, 3 ਅਲਬਰਟਾ ਤੋਂ ਅਤੇ 1 ਕਿਊਬਿਕ ਤੋਂ ਸੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਮੰਤਰੀ ਮੰਡਲ ਦੇ 37 ਮੈਂਬਰਾਂ ਵਿੱਚੋਂ 4 ਪੰਜਾਬੀ ਮੂਲ ਦੇ ਹਨ, 3 ਸਿੱਖ ਅਤੇ 1 ਹਿੰਦੂ। ਅਨੀਤਾ ਆਨੰਦ। 3 ਸਿੱਖ ਟਰੂਡੋ ਦੇ ਪਿਛਲੇ ਮੰਤਰੀ ਮੰਡਲ ਦੇ ਮੈਂਬਰ ਰਹੇ ਸਨ, ਜਿਨ੍ਹਾਂ ਵਿੱਚ ਰੱਖਿਆ ਮੰਤਰੀ ਹਰਜੀਤ ਸਿੰਘ ਸੱਜਣ ਵੀ ਸ਼ਾਮਲ ਸਨ। ਇਸ ਵਾਰ ਟਰੂਡੋ ਦੀ ਲਿਬਰਲ ਪਾਰਟੀ ਨੂੰ ਸਿਰਫ 157 ਸੀਟਾਂ ਹੀ ਮਿਲੀਆਂ ਸਨ, ਜੋ ਪੂਰਨ ਬਹੁਮਤ ਤੋਂ 13 ਘੱਟ ਸਨ ਅਤੇ ਮੁੱਖ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਨੂੰ 121 ਸੀਟਾਂ ਮਿਲੀਆਂ ਸਨ। ਚੌਥੀ ਸਭ ਤੋਂ ਵੱਡੀ ਪਾਰਟੀ ਨਿਊ ਡੈਮੋਕ੍ਰੈਟਿਕ ਪਾਰਟੀ, ਜਿਸ ਦੀ ਅਗਵਾਈ ਇੱਕ ਸਿੱਖ ਵਕੀਲ ਜਗਮੀਤ ਸਿੰਘ ਨੇ ਕੀਤੀ, ਨੇ 24 ਸੀਟਾਂ ਜਿੱਤੀਆਂ ਸਨ। 20 ਸਤੰਬਰ 2021 ਨੂੰ ਹੋਈਆਂ 44ਵੀਆਂ ਕੈਨੇਡੀਅਨ ਆਮ ਚੋਣਾਂ ਵਿੱਚ ਲਿਬਰਲ ਪਾਰਟੀ ਦੇ ਨੇਤਾ ਜਸਟਿਨ ਟਰੂਡੋ ਨੇ ਪ੍ਰਧਾਨ ਮੰਤਰੀ ਵਜੋਂ ਤੀਜਾ ਕਾਰਜਕਾਲ ਜਿੱਤਿਆ, ਜੋ 2015 ਤੋਂ ਬਾਅਦ ਉਹਨਾਂ ਦੀ ਦੂਜੀ ਘੱਟ ਗਿਣਤੀ ਸਰਕਾਰ ਹੈ। ਮੁੱਖ ਵਿਰੋਧੀ ਕੰਜ਼ਰਵੇਟਿਵ ਪਾਰਟੀ ਦੀਆਂ 119 ਸੀਟਾਂ ਯਾਨੀ 2019 ਵਿੱਚ ਜਿੱਤੀਆਂ ਸੀਟਾਂ ਨਾਲੋਂ 2 ਸੀਟਾਂ ਘੱਟ ਦੇ ਮੁਕਾਬਲੇ ਲਿਬਰਲ ਪਾਰਟੀ ਨੇ 159 ਸੀਟਾਂ ਯਾਨੀ 2019 ਚੋਣਾਂ ਨਾਲੋਂ 2 ਵੱਧ ਜਿੱਤੀਆਂ, ਪਰ ਅਜੇ ਵੀ 338 ਮੈਂਬਰਾਂ ਦੇ ਸਦਨ ਵਿੱਚ 170 ਦੇ ਬਹੁਮਤ ਦੇ ਅੰਕੜੇ ਤੋਂ 11 ਘੱਟ ਹਨ ਜਿੱਤੀਆਂ ਹਨ। ਭਾਰਤੀ ਮੂਲ ਦੇ ਇੱਕ ਸਿੱਖ ਜਗਮੀਤ ਸਿੰਘ ਦੀ ਅਗਵਾਈ ਵਾਲੀ ਚੌਥੀ ਸਭ ਤੋਂ ਵੱਡੀ ਪਾਰਟੀ NDP ਇਸ ਵਾਰ ਇੱਕ ਸੀਟ ਦਾ ਵਾਧਾ ਕਰਦਿਆਂ 24 ਤੋਂ 25 ਸੀਟਾਂ ਤੇ ਪਹੁੰਚ ਗਈ। ਪਿਛਲੀ ਵਾਰ ਜਿੱਤੇ ਭਾਰਤੀ ਮੂਲ ਦੇ 20 ਮੈਂਬਰਾਂ ਦੇ ਮੁਕਾਬਲੇ ਇਸ ਵਾਰ ਸਿਰਫ 17 ਹੀ ਚੁਣੇ ਗਏ ਹਨ, ਜਿਨ੍ਹਾਂ ਵਿੱਚੋਂ 16 ਮੈਂਬਰ ਪੰਜਾਬੀ ਮੂਲ ਦੇ ਹਨ। ਮੰਤਰੀ ਮੰਡਲ ਦੇ ਨਵੇਂ ਮੈਂਬਰਾਂ ਦੇ ਵੇਰਵੇ ਅਜੇ ਉਪਲਬਧ ਨਹੀਂ ਹਨ, ਕਿਉਂਕਿ ਟਰੂਡੋ ਨੇ ਅਕਤੂਬਰ ਤੱਕ ਕਿਸੇ ਸਮੇਂ ਵੀ ਨਵੀਂ ਸਰਕਾਰ ਬਣਾਉਣ ਦਾ ਫੈਸਲਾ ਕੀਤਾ ਹੈ। ਮੈਂ ਇਹ ਦੱਸਣਾ ਇੱਥੇ ਜ਼ਰੂਰੀ ਸਮਝਦਾ ਹਾਂ ਕਿ ਇਹ ਸਾਰੇ ਅੰਕੜੇ ਉਸ ਸਮੇਂ ਦੇ ਨੇ ਜਦੋਂ ਇਹ ਕਿਤਾਬ ਲਿਖੀ ਗਈ ਸੀ, ਜਦ ਕਿ ਇਸ ਸਮੇਂ ਕੈਨੇਡਾ ਵਿੱਚ ਜਸਟਿਨ ਟਰੂਡੋ ਦੀ ਸਰਕਾਰ ਬਦਲ ਚੁੱਕੀ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।